ਸਾਡੇ ਵੱਡੇ ਵੀਰ ਸਰਨਦੀਪ ਭਾਜੀ ਨਾਲ ਗੱਲਬਾਤ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਭਾਜੀ। ਦਿਵੇਸ਼ ਰਾਠੀ ਇੱਕ ਇੱਥੇ ਮੁੰਡਾ ਚੰਗਾ ਸੋਹਣਾ ਨਿਕਲਿਆ ਸਾਡੇ ਕੋਲ। ਦੇਖੋ, ਮਜ਼ਾ ਕੋਚਿੰਗ 'ਚ ਹੀ ਆ ਰਿਹਾ, ਥੋੜਾ ਸਕੂਨ ਮਿਲਦਾ ਹੈ। ਮਾਂ ਬੋਲੀ ਬੋਲਣ ਦਾ ਇੱਕ ਵੱਖਰਾ ਹੀ ਸਾਨੂੰ ਮਜ਼ਾ ਮਿਲਦਾ ਜਿਹੜਾ ਕਿ
ਤੁਸੀਂ ਭਾਜੀ ਲੱਖ ਰੁਪਏ ਦੀ ਗੱਲ ਕੀਤੀ ਹੈ ਬਈ, ਇੰਡੀਆ ਦੇ ਸਾਬਕਾ ਟੈਸਟ ਸਪਿਨਰ, ਜਿਹੜੇ ਕਿ BCCI ਵੱਲੋਂ ਵੀ ਜਾ ਕੇ ਦੇਸ਼ ਦੇ ਨੌਜਵਾਨ ਸਪਿਨਰਾਂ ਨੂੰ ਸਿਖਾਉਂਦੇ ਹੈ, ਦਿੱਲੀ ਦੀ ਰਣਜੀ ਟੀਮ ਦੇ ਵੀ ਕੋਚ ਹੈ ਤੇ ਦਿੱਲੀ ਲੀਗ ਵਿੱਚ, ਦਿੱਲੀ ਪ੍ਰੀਮੀਅਰ ਲੀਗ ਵਿੱਚ ਸਾਊਥ ਦਿੱਲੀ ਸੁਪਰਸਟਾਰਸ ਦੇ ਕੋਚ ਹੈ ਤੇ ਆਪਣੇ ਕੀਮਤੀ ਸਮੇਂ ਵਿੱਚੋਂ ਥੋੜਾ ਟਾਈਮ ਕੱਢ ਕੇ ਸਾਡੇ ਨਾਲ ਪੰਜਾਬੀ ਕਮੈਂਟਰੀ ਵੀ ਕਰ ਲੈਂਦੇ ਕਦੇ ਕਦੇ। ਸਾਡੇ ਵੱਡੇ ਵੀਰ ਸਰਨਦੀਪ ਭਾਜੀ ਨਾਲ ਗੱਲਬਾਤ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਹੀਂ ਜੀ, ਇਹ ਤੇ ਸਾਡਾ ਆਨਰ ਹੈ, ਤੁਹਾਡੇ ਨਾਲ ਕੰਮ ਕਰਨ ਦਾ ਇੱਕ ਮਜ਼ਾ ਆਉਂਦਾ, ਇੱਕ ਪਿਆਰ ਹੈ ਤੁਹਾਡੇ ਨਾਲ, ਔਰ ਆਪਣੀ ਮਾਂ ਬੋਲੀ ਬੋਲਣ ਦਾ ਇੱਕ ਵੱਖਰਾ ਹੀ ਸਾਨੂੰ ਮਜ਼ਾ ਮਿਲਦਾ ਜਿਹੜਾ ਕਿ ਇੱਥੇ ਹਿੰਦੀ ਜ਼ਿਆਦਾ ਬੋਲੀ ਜਾਂਦੀ ਹੈ।
ਇੱਥੇ ਹਿੰਦੀ ਬੋਲੀ ਜਾਂਦੀ ਹੈ, ਪਰ ਜਦੋਂ ਦੇਖੋ, ਭਾਵੇਂ ਅਸੀਂ ਦਿੱਲੀ ਹੋਈਏ, ਭਾਵੇਂ ਅਸੀਂ ਜਿੱਥੇ ਬੰਬੇ ਹੋਈਏ, ਜਦੋਂ ਦੋ ਪੰਜਾਬੀ ਮਿਲਦੇ ਆ ਤਾਂ ਮੂੰਹ ਚੋਂ ਹਿੰਦੀ ਨਿਕਲਦੀ ਨਹੀਂ ਤੇ thank you ਭਾਜੀ।
ਨਿਕਲ ਹੀ ਨਹੀਂ ਸਕਦੀ।
ਜਿਹੜੀਆਂ ਮੈਂ ਇੰਨੀਆਂ ਗੱਲਾਂ ਬੋਲੀਆਂ, ਇੰਡੀਆ ਵਾਸਤੇ ਤੁਸੀਂ ਟੈਸਟ ਖੇਡੇ ਹੋ, BCCI ਦੇ ਕੈਂਪ ਲਾਏ ਆ ਨੌਜਵਾਨ ਸਪਿਨਰਾਂ ਦੇ, ਦਿੱਲੀ ਰਣਜੀ ਟੀਮ ਨੂੰ ਮੈਨੇਜ ਕੀਤਾ ਹੈ, DPL ਦੇ ਕੋਚ ਹੈਗੇ ਹੋ, ਹਰ ਚੀਜ਼ ਅਲੱਗ-ਅਲੱਗ ਲੈਵਲ ਦੀ ਹੈ ਤੇ ਅਲੱਗ-ਅਲੱਗ ਪ੍ਰੈਸ਼ਰ ਦੀ ਹੈ, ਪਰ ਮਜ਼ਾ ਕਿਹਦੇ ਵਿੱਚ ਸਭ ਤੋਂ ਵੱਧ ਆਉਂਦਾ ਹੈ?
ਨਹੀਂ ਦੇਖੋ, ਮਜ਼ਾ ਕੋਚਿੰਗ 'ਚ ਹੀ ਆ ਰਿਹਾ, ਥੋੜਾ ਸਕੂਨ ਮਿਲਦਾ ਹੈ, ਠੀਕ ਹੈ, ਬਟ ਉਹ ਵੀ ਇਹ ਕਹਿੰਦੇ ਕਿ ਜਿੱਥੇ ਜੋ ਟਾਈਮ ਮਿਲਦਾ ਉਹ ਕੰਮ ਫੜਦੇ ਰਹੋ, ਕੰਮ ਕਰਦੇ ਰਹਿਣਾ ਚਾਹੀਦਾ ਹੈਗਾ। ਤੇ ਕਮੈਂਟਰੀ 'ਚ ਕੀ ਹੈ ਕਿ ਕਾਫੀ ਚੀਜ਼ਾਂ ਨਾ ਸਿੱਖਣ ਨੂੰ ਮਿਲਦੀਆਂ। ਅਸੀਂ ਕਮੈਂਟਰੀ ਕਰਦੇ ਹਾਂ, ਤੁਹਾਡੇ ਕੋਲ ਤੁਸੀਂ ਜੋ ਗੱਲਾਂ ਬੋਲਦੇ ਹੋ, ਉਹਦੇ ਚੋਂ ਕ੍ਰਿਕਟ ਦੀ ਗੱਲਾਂ ਸਿੱਖ ਲਈਦੀਆਂ।
ਵਾਹਿਗੁਰੂ,
ਉਹ ਜਿਹੜੇ ਵੱਡੇ ਸਾਡੇ ਜਿਹੜੇ ਕਮੈਂਟੇਟਰਸ ਹੈਗੇ ਆ, ਸ਼ੈਰੀ ਭਾਜੀ ਆਏ, ਸਿੱਧੂ ਭਾਜੀ, ਹਰਭਜਨ ਹੈਗੇ ਸਾਡੇ ਜਿਹੜੇ ਕਰਦੇ ਆ, ਤੇ ਉਹਨਾਂ ਨਾਲ ਬਹਿ ਕੇ ਗੱਲਾਂ ਕਰ ਕਰਕੇ ਨਾ ਫਿਰ ਕੋਚਿੰਗ ਦੀ ਬੜੀ ਚੀਜ਼ਾਂ ਮੈਨੂੰ ਸਿੱਖਣ ਨੂੰ ਮਿਲਦੀਆਂ। ਉਹੀ ਚੀਜ਼ਾਂ ਫਿਰ ਮੈਂ ਇੱਥੇ ਅਪਣਾਉਣਾ ਹੈਗਾ ਤੇ ਉਹ ਉੱਥੇ ਮੈਨੂੰ ਕਿਤੇ ਨਾ ਕਿਤੇ ਫਾਇਦਾ ਜ਼ਰੂਰ ਦਿੰਦੀਆਂ। ਤੇ ਮੇਰਾ ਉਹੀ ਹੈਗਾ ਕਿ ਜਿੱਥੋਂ ਵੀ ਸਿੱਖਣ ਨੂੰ ਮਿਲੇ, ਫੀਲਡ ਕੋਈ ਵੀ ਹੋਵੇ, ਉਹ ਚੀਜ਼ਾਂ ਸਿੱਖਦੇ ਰਹੋ ਔਰ ਕੰਮ ਕਰਦੇ ਰਹੋ ਤੇ ਕੰਮ ਚੰਗਾ ਹੁੰਦਾ ਰਹਿੰਦਾ, ਸਿੱਖਦੇ ਰਹਿੰਦੇ ਹੋ, ਫਿਰ ਉੱਤੇ ਸੱਚੇ ਪਾਤਸ਼ਾਹ ਤੁਹਾਨੂੰ ਬਰਕਤਾਂ ਵੀ ਬਖਸ਼ਦਾ।
ਪੰਜਾਬੀ ਸਿੱਖ, ਆਪਾਂ ਸਾਰਾ ਕੁਝ ਸਿੱਖਦੇ ਹੀ ਹੈਗੇ ਆ ਤੇ ਉਹ ਬੜੀ ਚੰਗੀ ਗੱਲ ਹੈ। DPL ਦਾ ਦੂਸਰਾ ਸੀਜ਼ਨ ਹੈ ਭਾਜੀ। ਪਿਛਲੇ ਸੀਜ਼ਨ ਲੀਗ ਸਟੇਜ ਵਿੱਚ ਮੈਨੂੰ ਵੀ ਮਾੜੀ ਜਿਹੀ ਕਮੈਂਟਰੀ ਕਰਨ ਦਾ ਮੌਕਾ ਮਿਲਿਆ ਸੀ ਔਰ ਤੁਹਾਡੀ ਟੀਮ ਆਊਟਸਟੈਂਡਿੰਗ ਖੇਲ ਰਹੀ ਸੀ। ਚਲੋ, ਅਖੀਰ ਤੇ ਫਾਈਨਲ ਵੀ ਇੱਕ ਮੈਚ ਦੀ ਗੱਲ ਹੁੰਦੀ ਹੈ, ਤੇ ਉਹ ਵਾਲਾ ਪਹਿਲਾ season as a DPL coach ਭਾਜੀ, ਕੀ ਤੁਹਾਡੇ ਮਨ ਵਿੱਚ ਯਾਦਾਂ ਹੈ?
ਕਾਫੀ ਅੱਛੀਆਂ ਯਾਦਾਂ ਸੀ, ਕਾਫੀ ਅੱਛੇ ਪਲੇਅਰ ਸਾਡੇ ਕੋਲ ਨਿਕਲੇ। ਦਿਵੇਸ਼ ਰਾਠੀ ਇੱਕ ਇੱਥੇ ਮੁੰਡਾ ਚੰਗਾ ਸੋਹਣਾ ਨਿਕਲਿਆ ਸਾਡੇ ਕੋਲ, ਜਿਹਨੇ ਲਖਨਊ ਲਿਖਿਆ, ਉਹਨੇ ਚੈੱਕ ਫਾੜੇ ਹੈ ਔਰ ਉਹਨੂੰ ਫਾਈਨ ਵੀ ਬਹੁਤ ਹੋਇਆ। ਉਸ ਤੋਂ ਬਾਅਦ ਪ੍ਰਿਆਂਸ਼ ਸ਼ਹਿਰਾ ਮੁੰਡਾ ਸਾਡਾ ਆਪਣਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ, ਫਾਈਨਲਸ ਤੱਕ ਗਿਆ, ਬਹੁਤ ਸੋਹਣਾ ਉਹਨੇ ਪਰਫਾਰਮ ਕੀਤਾ। ਅੱਛਾ ਲੱਗਦਾ ਕਿ ਜਦੋਂ ਤੁਹਾਨੂੰ ਨਾ ਰਿਜ਼ਲਟ ਚੰਗੇ ਮਿਲਦੇ ਔਰ ਮੁੰਡੇ ਮਿਹਨਤੀ ਕਾਫੀ ਹੈਗੇ ਨੇ ਔਰ ਚੰਗਾ ਪਰਫਾਰਮ ਕੀਤਾ, IPL ਖੇਲੇ। ਹੁਣ ਇਹੀ ਸਾਲ ਇੱਕ ਨਵਾਂ ਚੈਲੰਜ ਹੈ DPL 2 ਦੇ ਵਿੱਚ ਕਿ ਹੁਣ ਇਸ ਸਾਲ ਕਿਹੜੇ ਦੋ ਤਿੰਨ ਅੱਛੇ ਮੁੰਡੇ ਨਿਕਲਦੇ, ਯੰਗਸਟਰ ਕਿਹੜੇ ਆਉਣ ਵਾਲੇ ਟਾਈਮ 'ਚ। ਪਹਿਲੇ ਫੋਕਸ ਹੋਣਾ ਚਾਹੀਦਾ ਦਿੱਲੀ ਵਾਸਤੇ ਰਣਜੀ ਟਰਾਫੀ ਖੇਲਣ, ਸਿੱਧਾ IPL ਨਹੀਂ। ਉੱਥੋਂ ਚੰਗਾ ਕਰਨ, ਫਿਰ ਇੱਕ IPL ਦਾ ਦਰਵਾਜ਼ਾ ਖੁੱਲਦਾ, ਫਿਰ ਤੁਹਾਡੀ ਇੱਕ ਨਾ ਗਰੋਥ ਵੱਧਦੀ ਹੈਗੀ ਹੈ। ਐਜ਼ ਅ ਪਲੇਅਰ ਹਰ ਕਿਸੇ ਦਾ ਸੁਪਨਾ ਹੁੰਦਾ ਕਿ ਮੈਂ ਜੀ ਭਾਰਤ ਵਾਸਤੇ ਖੇਡਾਂ। ਅਗਰ ਉਹ ਸੁਪਨਾ ਹੈਗਾ, ਫਿਰ ਤੁਹਾਡੀ ਕ੍ਰਿਕਟ ਦੀ ਗਰੋਥ ਹੁੰਦੀ ਹੈ, ਤੁਸੀਂ ਆਪ ਵੀ ਚੰਗਾ ਕਰਦੇ ਹੋ, ਫਿਰ ਤੁਹਾਡੀ ਟੀਮ ਵੀ ਚੰਗਾ ਕਰਦੀ ਹੈ।
ਇਹ ਤੁਸੀਂ ਭਾਜੀ ਲੱਖ ਰੁਪਏ ਦੀ ਗੱਲ ਕੀਤੀ ਹੈ ਔਰ ਕਮੈਂਟਰੀ ਵਿੱਚ ਵੀ ਨਾ ਵਿੱਚੋਂ ਵਿੱਚੋਂ ਬੜੇ ਇਹੋ ਜਿਹੇ ਇੱਕ ਜੈਮਸ ਦੇ ਸਰਨ ਭਾਜੀ ਦਿੰਦੇ ਆ ਕਿ ਅੱਜ ਕੱਲ੍ਹ ਦੇ ਪਲੇਅਰਾਂ ਦਾ ਇੱਕ ਫੋਕਸ, ਕਈਆਂ ਦਾ ਹੁੰਦਾ ਇੰਡੀਆ ਖੇਡਣਾ, ਕਈਆਂ ਦਾ ਹੁੰਦਾ ਸਿਰਫ IPL ਖੇਡਣਾ, ਤੇ ਐਜ਼ ਅ ਕੋਚ ਤੁਸੀਂ ਪਲੇਅਰਾਂ ਦੀ ਇਹਨਾਂ ਉਮੀਦਾਂ ਨੂੰ ਕਿੱਦਾਂ ਮੈਨੇਜ ਕਰਦੇ ਹੋ?
ਨਹੀਂ ਦੇਖੀਏ, ਅਸੀਂ ਜਿੱਦਾਂ ਕਈ ਪਲੇਅਰ ਸਾਡੇ ਕੋਲ ਹੈਗੇ ਜਿਹੜੇ ਇਸ ਟਾਈਮ ਟੀਮ 'ਚ ਹੈਗੇ, 28, 29 ਸਾਲ ਦੇ, 30 ਸਾਲ ਦੇ, ਉਹ ਇੱਕੋ ਫਾਰਮੈਟ ਖੇਲ ਸਕਦੇ ਆ। ਤੇ ਸਾਨੂੰ ਪਤਾ ਹੁੰਦਾ ਕਿ ਯਾਰ ਇਹਦੀ ਜਿਹੜੀ ਹੈਗੀ ਹੈ ਕਾਬਲੀਅਤ ਹੈਗੀ ਹੈ, ਉਹ ਇੱਕੋ ਫਾਰਮੈਟ ਤੱਕ ਹੈ, ਉਹਨੂੰ ਉਸ ਹਿਸਾਬ ਨਾਲ ਤਿਆਰ ਕੀਤਾ ਜਾਂਦਾ। ਕਈ ਪਲੇਅਰ ਹੈਗੇ ਜਿਹੜੇ ਕਿ 50 ਓਵਰ ਵੀ ਖੇਡ ਸਕਦੇ ਆ, ਟੈਸਟ ਮੈਚ ਵੀ ਖੇਡ ਸਕਦੇ ਆ। ਕਾਫੀ ਯੰਗਸਟਰ ਹੈਗੇ ਸਾਡੇ ਕੋਲ। ਇਸ ਸਾਲ ਸਾਡੇ ਕੋਲ ਆਰਿਆਵੀਰ ਕੋਹਲੀ ਸਾਡੇ ਕੋਲ ਆਇਆ ਹੈਗਾ। ਮੁੰਡਾ ਲੈਗ ਸਪਿਨਰ ਹੈ, ਬਹੁਤ ਸੋਹਣਾ ਪਾ ਰਿਹਾ। ਸੁਮਿਤ ਮਾਥੁਰ ਚੰਗਾ, ਤੇਜਸਵੀ ਦਹੀਆ ਬਹੁਤ ਚੰਗੇ, ਜਿਹੜੇ ਕਿ ਫਸਟ ਕਲਾਸ ਖੇਲ ਰਹੇ। ਅਮਨ ਭਾਰਤੀ ਹੈ, ਦਿਗਵਾਂਸ਼ ਰਾਵਤ, ਇਹ 17, 18, 18 ਸਾਲ ਦੇ ਮੁੰਡੇ ਹੈਗੇ। ਇਹਨਾਂ ਨਾਲ ਨਾ ਕੰਮ ਕਰਨ ਦਾ ਮਜ਼ਾ ਆਉਂਦਾ ਹੈ, ਕਿਉਂਕਿ ਇਹ ਆਪਣੇ ਆਪ ਨੂੰ ਦੇਖ ਵੀ ਰਹੇ ਕਿ ਅਸੀਂ ਆਉਣ ਵਾਲੇ ਟਾਈਮ 'ਚ ਕੁਝ ਬੱਚੇ ਅੰਡਰ 19 ਖੇਲਣ, ਅੰਡਰ 19 ਇੰਡੀਆ ਵਾਸਤੇ ਖੇਲਣ, ਵਰਲਡ ਕੱਪ ਦੀ ਸਕੁਐਡ ਦੇ ਵਿੱਚ ਆਉਣ, ਫਿਰ ਰਣਜੀ ਟਰਾਫੀ ਦੇ ਰਸਤੇ ਖੁੱਲਦੇ ਜਿੱਦਾਂ ਉੱਪਰ ਜਾਂਦੇ ਜਾਂਦੇ ਆ। ਤਾਂ ਉਹ ਇੱਕ ਮਜ਼ਾ ਆਉਂਦਾ ਇਹਨਾਂ ਨਾਲ ਕੰਮ ਕਰਕੇ ਕਿ ਇਹ ਅਗਲੇ 10-15 ਸਾਲ ਨਾਲ ਆਉਣ ਵਾਲੇ ਭਾਰਤ ਦਾ ਫਿਊਚਰ ਹੈਗੇ ਨੇ।
ਤੁਸੀਂ ਸਭ ਤੋਂ ਪਹਿਲਾਂ ਨਾਮ ਆਰਿਆਵੀਰ ਕੋਹਲੀ ਦਾ ਲਿਆ। ਸਾਰੇ ਜਾਣਦੇ ਆ ਕਿ ਵਿਰਾਟ ਕੋਹਲੀ ਦੇ ਭਤੀਜੇ ਹੈ, ਨੈਫਿਊ, ਇੱਕਦਮ ਖਾਲਸ ਬਲੱਡ ਹੈਗੇ ਆ, ਉਸੇ ਪਰਿਵਾਰ ਤੋਂ ਆਏ ਹੈ। ਤੇ ਵਿਰਾਟ ਕੋਹਲੀ ਤੁਹਾਡੇ ਬੜੇ ਪੁਰਾਣੇ, ਬੜੇ ਚੰਗੇ ਮਿੱਤਰ ਹੈ। ਤੁਸੀਂ ਉਹਨਾਂ ਦੇ ਕੋਚ ਵੀ ਰਹੇ ਹੋ ਰਣਜੀ ਵਿੱਚ, <laughs> ਇੱਕ ਮੈਚ ਹੀ ਸਹੀ।
ਬਿਲਕੁਲ।
ਤੇ ਹੁਣ ਉਹਨਾਂ ਦਾ ਭਤੀਜਾ ਤੁਹਾਡੇ ਅੰਡਰ ਖੇਡ ਰਿਹਾ, ਦੋ ਜਨਰੇਸ਼ਨਾਂ ਨੂੰ ਤੁਸੀਂ ਕੋਚਿੰਗ ਦਿੱਤੀ ਹੋਈ ਹੈ। ਤੇ ਚਲੋ, ਵਿਰਾਟ ਤਾਂ ਨੇ ਤਾਂ ਆਪਣੀ ਜ਼ਿੰਦਗੀ 'ਚ ਸਭ ਕੁਝ ਹਾਸਿਲ ਕਰ ਲਿਆ, ਪਰਮਾਤਮਾ ਨੇ ਬੜੀ ਤਰੱਕੀ ਬਖਸ਼ੀ ਹੈ। ਹੁਣ ਜਦੋਂ ਆਰਿਆਵੀਰ ਤੁਹਾਡੇ ਕੋਲ ਆਂਦਾ ਹੈਗਾ, ਉਹ ਵਿਚਾਰਾ ਕੀ ਸੋਚ ਲੈ ਕੇ ਆ ਰਿਹਾ? ਕਿ ਉਹਦੇ ਤੇ ਕੋਹਲੀ ਨਾਮ ਦਾ ਪ੍ਰੈਸ਼ਰ ਜਿਹਾ ਪੈਂਦਾ ਹੈਗਾ ਜਾਂ ਤੁਸੀਂ ਉਹਨੂੰ ਬਾਕੀਆਂ ਵਾਂਗੂ ਟਰੀਟ ਕਰਦੇ ਹੋ?
ਨਹੀਂ, ਉਹਨੂੰ ਬਾਕੀਆਂ ਨਾਲ ਬਿਲਕੁਲ ਸੇਮ ਟਰੀਟ ਕੀਤਾ ਜਾਂਦਾ, ਸਗੋਂ ਜ਼ਿਆਦਾ ਟਫ ਟਰੀਟ ਕੀਤਾ ਜਾਂਦਾ। ਉਹਨੂੰ ਪਹਿਲੇ ਹੀ ਮੈਂ ਕਿਹਾ ਜੀ ਕਿ ਮੈਂ ਆਰਿਆਵੀਰ ਨਾਲ ਕੰਮ ਕਰ ਰਿਹਾ, ਜਿਹੜਾ ਪਿੱਛੇ ਨਾਮ ਲੱਗਦਾ ਮੈਂ ਉਹਨੂੰ ਨਹੀਂ ਸੁਣਦਾ ਹੈਗਾ। ਜਿਹੜਾ ਤੇਰਾ ਨਾਮ ਪਹਿਲਾਂ ਹੈਗਾ, ਉਹਦੇ ਤੂੰ ਕੰਮ ਕਰਨਾ। ਮੁੰਡਾ ਬਹੁਤ ਮਿਹਨਤੀ ਹੈ, ਸਿੰਸੀਅਰ ਹੈਗਾ, ਟਾਈਮ ਸਿਰ ਆਉਂਦਾ, ਟ੍ਰੇਨਿੰਗ ਕਰਦਾ ਪਿਆ ਔਰ ਜਿੱਦਾਂ ਜਿੱਦਾਂ ਉਹਦੇ ਨਾਲ ਕੰਮ ਕੀਤਾ ਜਾ ਰਿਹਾ, ਸਲੋਲੀ ਸਲੋਲੀ ਰੋਜ਼ ਉਹ ਬਿਹਤਰ ਹੀ ਹੁੰਦਾ ਜਾ ਰਿਹਾ। ਤੇ ਕਿਤੇ ਨਾ ਕਿਤੇ ਅਗਰ ਕੰਪੇਅਰ ਵੈਸੇ ਕਰਨਾ ਨਹੀਂ ਚਾਹੀਦਾ, ਬਟ ਜ਼ਿਆਦਾ ਮਿਹਨਤੀ ਹੈਗਾ ਮੁੰਡਾ।
ਓ, ਇਹ ਬਹੁਤ ਬਹੁਤ ਵੱਡੀ ਗੱਲ ਹੈ। ਤੁਸੀਂ ਸਪਿਨਰ ਹੋ, ਆਰਿਆਵੀਰ ਸਪਿਨਰ ਹੈਗਾ ਹੈ। ਕੀ ਕੁਝ ਤੁਸੀਂ ਚੇਂਜ ਕੀਤਾ ਉਹਦੇ ਵਿੱਚ ਭਾਜੀ ਜਾਂ?
ਥੋੜਾ ਜਿਹਾ, ਕਿਉਂਕਿ ਹਾਲੇ ਛੋਟਾ ਹੈਗਾ, ਹਾਲੇ ਸਰੀਰ 'ਚ ਉਨੀ ਤਾਕਤ ਨਹੀਂ ਹੈਗੀ ਬੋਲਿੰਗ, ਓਨਾ ਨਹੀਂ ਲੰਬਾ ਤੇਜ਼ ਨਹੀਂ ਸੁੱਟ ਸਕਦਾ, ਪਰ ਉਹਦੇ ਥੋੜਾ ਸਕਿੱਲ ਵਰਕ ਤੇ ਕੰਮ ਕੀਤਾ, ਜਿਹਦੇ ਨਾਲ ਉਹਨੂੰ ਥੋੜਾ ਨੂੰ ਖੁਦ ਕਹਿੰਦਾ ਹੈਗਾ ਜੀ ਮੈਨੂੰ ਹਾਂਜੀ ਕਾਫੀ ਚੇਂਜਸ ਦਿਖ ਰਹੀ ਹੈ, ਬਾਲ ਹੱਥੋਂ ਅੱਛਾ ਨਿਕਲ ਰਿਹਾ, ਸਪਿਨ ਹੋ ਰਿਹਾ, ਫਲਾਈਟ ਬਹੁਤ ਸੋਹਣੀ ਕਰਦਾ। ਲੈਗ ਸਪਿਨਰ ਨਾਰਮਲੀ ਨਾ ਓਨੇ ਕੰਸਿਸਟੈਂਟ ਨਹੀਂ ਹੁੰਦੇ, ਬਟ ਇਹ ਬੱਚਾ ਓਨਾ ਕੰਸਿਸਟੈਂਟ ਹੈਗਾ। ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਗਰਮੀ ਦੇ ਧੁੱਪੇ ਇਹਨੂੰ ਗੇਂਦਬਾਜ਼ੀ ਕਰਾਈ ਜਾ ਰਹੀ ਹੈ ਕਿ ਕਾਕਾ ਜੇ ਸੋਹਣਾ ਬਣਨਾ ਨਾ ਤੇ ਧੁੱਪੇ ਗਲਣਾ ਜ਼ਰੂਰ ਪਏਗਾ, ਉਹਦੇ ਬਿਨਾਂ ਨਹੀਂ ਗੱਲ ਬਣਨੀ ਹੈਗੀ। ਔਰ ਮੁੰਡਾ ਉਹ ਕਰਦਾ ਪਿਆ, ਖੜਾ ਵੀ ਰਹਿੰਦਾ ਧੁੱਪੇ, ਐ ਨਹੀਂ ਕਿਤੇ ਛਾਵੇਂ ਖੜਾ ਹੋ ਗਿਆ। ਤੇ ਇਹੀ ਚੰਗੀ ਚੀਜ਼ਾਂ ਹੈਗੀਆਂ ਉਹਦੇ ਅੰਦਰ ਹੈਗੀਆਂ, ਤਾਂ ਹੀ ਮੈਂ ਕਿਹਾ ਕਿ ਇਹ ਜ਼ਿਆਦਾ ਮਿਹਨਤੀ ਲੱਗਦਾ ਹੈਗਾ ਮੈਨੂੰ ਉਹਦੇ ਨਾਲੋਂ।
ਕੁਝ ਚੀਜ਼ਾਂ ਖੂਨ ਵਿੱਚ ਹੁੰਦੀਆਂ, ਮਿਹਨਤ ਕਰਨੀ ਖੂਨ ਵਿੱਚ ਹੈਗੀ ਹੈ, ਚਾਚੇ ਨੂੰ ਦੇਖਿਆ ਹੈਗਾ। ਤੁਸੀਂ ਭਾਜੀ ਪਿਛਲੇ ਸੀਜ਼ਨ ਦਿਗਵੇਸ਼ ਰਾਠੀ ਨੂੰ ਦੇਖਿਆ ਸੀ, ਫਿਰ ਆਪਾਂ ਇਕੱਠੇ ਬਹਿ ਕੇ ਵੇਖਿਆ ਉਹਨੂੰ IPL ਵਿੱਚ, ਹੁਣ ਫਿਰ ਤੁਹਾਡੇ ਕੋਲ ਆ ਗਏ ਆ। ਤੁਸੀਂ ਇਸ ਵਾਰੀ ਉਹਦੀ ਚਲਾਨ ਬੁੱਕ ਖੋਹ ਲਈ ਹੈ ਕਿ ਉਹਨੂੰ ਦੇਤੀ ਕਿ ਪੁੱਤਰ ਚਲਾਨ ਕੱਟੀ ਜਾ ਕਿ ਨਾ?
ਮੈਂ ਇਹਨੂੰ ਕਿਹਾ ਕਿ ਦੇਖ ਵੀ ਉੱਥੇ ਤੇ ਸੁਣਿਆ ਕਿ ਉਹਨਾਂ ਨੇ ਚਲਾਨ ਤੇਰਾ ਆਪ ਹੀ ਭਰਤਾ, ਇਹਨਾਂ ਨੇ ਨਹੀਂ ਭਰਨਾ, ਇੱਥੇ ਤੈਨੂੰ ਆਪ ਹੀ ਭੁਗਤਣਾ ਪੈ ਜਾਣਾ। ਤੇ ਥੋੜਾ ਦੇਖ ਕੇ ਔਰ ਅੱਛੀ ਖਾਸੀ ਅਮਾਉਂਟ 'ਚ ਗਿਆ ਹੈਗਾ। ਨਹੀਂ, ਮੁੰਡਾ ਬਹੁਤ ਅੱਛਾ ਹੈਗਾ ਜੀ, ਟੀਮ ਵਾਸਤੇ ਖੇਡਦਾ। ਜੋ ਵੀ ਕਹਿੰਦਾ ਹੈ, ਕਹਿੰਦਾ ਸਰ ਮੈਂ ਟੀਮ ਵਾਸਤੇ ਕਰਦਾ। ਬਟ ਥੋੜਾ ਜਿਹਾ ਜ਼ਰੂਰ ਕੰਟਰੋਲ ਕਰਨਾ ਚਾਹੀਦਾ ਹੈ, ਕਿਉਂਕਿ ਇਮੋਸ਼ਨਸ ਕੰਟਰੋਲ ਕਰੋਗੇ ਨਾ, ਫਿਰ ਤੁਹਾਡੀ ਸੋਚ ਵੱਡੀ ਹੋਣੀ ਸ਼ੁਰੂ ਹੋ ਜਾਂਦੀ ਹੈ। ਜੋਸ਼ ਜੋਸ਼ 'ਚ ਨਾ ਫਿਰ ਅਸੀਂ ਇੱਕ ਟਾਈਮ ਬੜੀ ਜ਼ਰੂਰੀ ਮੌਕੇ ਤੇ ਹੀ ਗਲਤੀਆਂ ਹੁੰਦੀਆਂ। ਇਹ ਕੁਦਰਤ ਦਾ ਨਿਯਮ ਹੈਗਾ ਬੜਾ। ਅਗਰ ਉਹ ਤੁਸੀਂ ਆਪਣੇ ਇਮੋਸ਼ਨ ਨੂੰ ਕੰਟਰੋਲ ਕਰ ਲੋਗੇ, ਜਦੋਂ ਸਭ ਤੋਂ ਔਖਾ ਟਾਈਮ ਹੋਏਗਾ, ਤੁਸੀਂ ਸਭ ਤੋਂ ਉੱਪਰ ਨਿਖਰ ਕੇ ਸਾਹਮਣੇ ਆਉਂਦੇ ਹੋ ਔਰ ਚੰਗਾ ਪਰਫਾਰਮ ਕਰਦੇ ਹੋ, ਜੋ ਕਿ ਸਾਨੂੰ ਉਮੀਦ ਹੈ ਇਸ ਸਾਲ ਦਿਗਵੇਸ਼ ਰਾਠੀ ਤੋਂ ਕਿ ਪਿਛਲੇ ਸਾਲ ਨਾਲੋਂ ਇਸ ਸਾਲ ਇੱਕ ਹੋਰ ਬਿਹਤਰ ਇੱਕ ਮੈਚ ਵਿਨਰ ਬਣ ਕੇ ਨਿਕਲੇਗਾ ਸਾਡੇ ਵਾਸਤੇ।
ਭਾਜੀ, ਓਵਰਆਲ ਅਗਰ DPL ਦੀ ਗੱਲ ਕਰੀਏ, I think 30 ਤੋਂ ਵੱਧ ਪਲੇਅਰ ਹੈ ਜਿਹੜੇ IPL ਖੇਡ ਕੇ ਇੱਥੇ ਆਏ ਹੈ।
ਦੋਵਾਂ ਦਾ ਅਲੱਗ-ਅਲੱਗ ਪੱਧਰ ਹੈ। ਇਹ ਦਿੱਲੀ ਦੀ ਸਭ ਤੋਂ ਵੱਡੀ ਲੀਗ ਹੈ, ਉਹ ਦੇਸ਼ ਦੀ, ਦੁਨੀਆ ਦੀ ਸਭ ਤੋਂ ਵੱਡੀ ਲੀਗ ਹੈ। IPL ਖੇਡ ਕੇ ਜਦੋਂ ਪਲੇਅਰ DPL ਚ ਆਉਂਦੇ ਹੈ, ਕੀ ਐਜ਼ ਅ ਕੋਚ ਥੋੜਾ ਮੋਟੀਵੇਸ਼ਨ ਜ਼ਿਆਦਾ ਦੇਣਾ ਪੈਂਦਾ ਹੈ ਕਿ ਕਾਕਾ, ਤੁਸੀਂ ਹਲੇ ਸਾਰਾ ਕੁਝ ਅਚੀਵ ਨਹੀਂ ਕੀਤਾ, ਤੁਹਾਨੂੰ ਇੱਥੇ ਹੋਰ ਹਲੇ ਮਿਹਨਤ ਕਰਨੀ ਪੈਣੀ ਹੈ?
ਨਹੀਂ ਭਾਜੀ, ਇਹ ਉੱਥੇ ਜਿਸ ਲੈਵਲ ਨੂੰ ਦੇਖ ਕੇ ਆਏ ਨਾ, DPL ਵੀ ਉਨੇ ਹੀ ਵੱਡੇ ਲੈਵਲ ਦੇ ਸਤਰ ਹੈਗਾ ਜੀ, ਇਹਦਾ ਕੋਈ ਛੋਟਾ ਨਹੀਂਗਾ। ਫਰਕ ਇੱਥੇ ਹੈਗਾ ਕਿ ਉੱਥੇ ਤੁਹਾਨੂੰ ਗਰਾਊਂਡ 'ਚ ਨਾ ਭੀੜ ਦਿਖਦੀ ਹੈ, ਕਰਾਊਡ ਫੁੱਲ ਰਹਿੰਦਾ। ਇੱਥੇ ਵੀ ਤੁਹਾਨੂੰ ਭੀੜ ਦਿਖਦੀ ਹੈ ਤੇ ਓਨਾ ਜ਼ਿਆਦਾ ਫਰਕ ਨਹੀਂ ਪਾਈ। ਪਿਛਲੇ ਸਾਲ ਵੀ ਦੇਖਿਆ ਕਿ ਨਾਰਮਲ ਮੈਚਾਂ 'ਚ 5, 7, 10,000 ਬੰਦਾ ਆਂਦਾ ਸੀ ਔਰ ਜੋ ਫਾਈਨਲ ਤੱਕ ਦੇਖਿਆ ਤੇ 25,000 ਬੰਦਾ ਸੀ। ਓਪਨਿੰਗ ਵਿੱਚ 20, 25,000 ਬੰਦਾ। ਦਿੱਲੀ ਦੇ ਵਿੱਚ ਇੱਥੇ ਕ੍ਰਿਕਟ ਨੂੰ ਲੋਕੀ ਬਹੁਤ ਪਿਆਰ ਕਰਦੇ ਹੈਗੇ ਨੇ ਔਰ ਖਾਸ ਕਰ ਅਰੁਣ ਜੇਤਲੀ ਕ੍ਰਿਕਟ ਸਟੇਡੀਅਮ 'ਚ ਅਗਰ ਮੈਚ ਹੋ ਰਿਹਾ ਹੈ ਤੇ ਇਰਦ ਗਿਰਦ ਜਿਹੜੇ ਆਂਦੇ ਹੋਏ ਲੋਕੀ ਹੈ, ਸਾਰੇ ਰੌਲਾ ਪੈਂਦਾ, ਭਰ ਜਾਂਦੇ ਆ। ਫਿਰ ਉਹ ਇੱਕ ਫੀਲ ਆ ਜਾਂਦੀ ਕਿ ਨਾ, ਜੋਸ਼ ਆ ਜਾਂਦਾ ਕਿ ਯਾਰ ਹਾਂ ਵੀ ਖਾਲੀ ਮੈਦਾਨ 'ਚ ਖੇਲਣਾ ਔਰ ਹਜ਼ਾਰਾਂ ਦੀ ਭੀੜ 'ਚ ਖੇਲਣਾ, ਉਹ ਜਿਹੜਾ ਤੁਹਾਡੇ ਨਾਮ ਲੈ ਕੇ ਉਹ ਲੋਕੀ ਹੂਟਿੰਗ ਕਰਦੇ ਆ, ਪੋਸਟਰ ਲੈ ਕੇ ਖੜੇ ਹੁੰਦੇ ਆ, ਫਿਰ ਇੱਕ ਅੰਦਰ ਇੱਕ ਆਵਾਜ਼ ਆਉਂਦੀ ਕਿ ਨਹੀਂ ਯਾਰ, ਇੱਕ ਐਫਰਟ ਨਾ ਆਪਣੇ ਨਾਲੋਂ ਜ਼ਿਆਦਾ ਮਾਰ ਕੇ ਆਪਣੇ ਫੈਨਸ ਵਾਸਤੇ ਦੇਣੀ ਹੈ, ਫਿਰ ਤੁਹਾਨੂੰ ਮਜ਼ਾ ਵੀ ਆਉਂਦਾ ਖੇਲਣ ਦਾ।
ਕਿਆ ਬਾਤ ਹੈ, ਮਜ਼ਾ ਸਾਨੂੰ ਵੀ ਬਹੁਤ ਆ ਰਿਹਾ ਸਰਨਦੀਪ ਭਾਜੀ ਦੇ ਨਾਲ ਤੇ ਉਮੀਦ ਕਰਦੇ ਹਾਂ ਮਜ਼ਾ ਪੂਰੀ DPL ਚ ਆਏ ਭਾਜੀ, ਮੁਲਾਕਾਤ ਹੋਏਗੀ। ਉਸ ਤੋਂ ਬਾਅਦ ਦੁਬਾਰਾ ਪੰਜਾਬੀ ਕਮੈਂਟਰੀ ਵਿੱਚ ਦੋਵੇਂ ਵੀਰ ਹੋਰ ਵੀਰਾਂ ਨਾਲ ਤੁਹਾਡੇ ਨਾਲ ਮੁਲਾਕਾਤ ਕਰਨਗੇ। ਬਹੁਤ ਬਹੁਤ ਧੰਨਵਾਦ ਭਾਜੀ ਸਮਾਂ ਦੇਣ ਦੇ ਲਈ। Thank you so much.